ਉਹ ਕੋਈ ਨਹੀਂ ਡੈਡੀ, ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਮੈਂ ਆਪੇ ਤੁਹਾਨੂੰ ਆ ਕੇ ਮਿਲ ਜੂੰਗੀ। ਹਾਂਜੀ ਡੈਡੀ, ਠੀਕ ਆ, ਮੈਂ ਰੱਖਦੀ ਹਾਂ। ਹੇ ਵਾਹਿਗੁਰੂ, ਗਰੀਬ ਲੋਕਾਂ ਨੂੰ ਧੀਆਂ ਨਾ ਦਿਆ ਕਰ। ਜੇ ਧੀਆਂ ਦੇਣੀਆਂ ਵੀ ਨੇ ਨਾ, ਤਾਂ ਉਹਨਾਂ ਨੂੰ ਬਹੁਤ ਸਾਰਾ ਪੈਸਾ ਦਿਆ ਕਰ, ਜ਼ਮੀਨਾਂ ਵਾਲਿਆਂ ਦੇ ਧੀਆਂ ਦਿਆ ਕਰ, ਕਿਉਂਕਿ ਗਰੀਬ ਲੋਕਾਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਜਦੋਂ ਗਰੀਬ ਲੋਕ ਆਪਦੀਆਂ ਧੀਆਂ ਨੂੰ ਵਿਆਹ ਦਿੰਦੇ ਨੇ ਨਾ, ਤਾਂ ਸਹੁਰੇ ਧੀਆਂ ਨੂੰ ਬਹੁਤ ਤੰਗ ਕਰਦੇ ਨੇ। ਉਹਨਾਂ ਨੂੰ ਕਹਿੰਦੇ ਨੇ ਦਾਜ ਲੈ ਕੇ ਆਓ। ਹੁਣ ਵੱਡੇ ਲੋਕ ਕਿੱਥੋਂ ਸਮਝਣ ਕਿ ਗਰੀਬ ਆਪਦਾ ਦੋ ਵੇਲੇ ਦੀ ਰੋਟੀ ਮਸਾਂ ਖਾਂਦਾ, ਆਪਦਾ ਢਿੱਡ ਮਸਾਂ ਭਰਦਾ। ਮੈਨੂੰ ਲੱਗਦਾ ਆ ਗਏ।
ਆ ਜਾ ਪੁੱਤ, ਆ ਜਾ। ਲੈ ਉਹ ਫਿਰਦੀ ਐ, ਹੋ ਜਾ ਸ਼ੁਰੂ ਫਿਰ, ਸਾਰਾ ਕੁਝ ਸੁਣਾ ਦੇ, ਐ ਨਹੀਂ ਲੋਟ ਆਉਣੀ ਇਹ।
ਕਿੱਥੇ ਚੱਲ ਗਏ ਸੀ ਜੀ ਤੁਸੀਂ?
ਕਿ ਤੈਨੂੰ ਪੁੱਛ ਕੇ ਜਾਣਾ ਪਊ ਕਿਤੇ?
ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਰਹੀ ਸੀ। ਪਾਣੀ।
ਬੈਠ ਉਰੇ, ਨਾਲ ਤੇਰੇ ਨਾਲ ਇੱਕ ਗੱਲ ਕਰਨੀ ਆ ਮੈਂ।
ਹਾਂਜੀ, ਬੋਲੋ।
ਨੇਹਾ ਨਾਲ ਤੈਨੂੰ ਪਤਾ ਹੀ ਆ, ਸਾਡਾ ਸਰੀਕਾ ਹੈਗਾ ਬਹੁਤ ਵੱਡਾ।
ਹਾਂਜੀ।
ਤੈਨੂੰ ਪਤਾ ਮੰਮੀ ਵੀ ਫਿਰ ਤੈਨੂੰ ਪਤਾ ਚਿੜ ਚਿੜ ਜੀ ਕਰਦੀ ਰਹਿੰਦੀ ਆ, ਠੀਕ ਆ, ਵੀ ਤੂੰ ਕੁਛ ਲਿਆਈ ਨਹੀਂ ਹੈਗੀ।
ਹਾਂਜੀ। ਹੂੰ।
ਤੇ ਨਾਲੇ ਮੈਂ ਤੈਨੂੰ ਐਂ ਕਹਿਣਾ, ਚੱਲ ਹਜੇ ਹੋਰ ਨਹੀਂ ਕੁਛ ਦੇ ਸਕਦੇ, ਇੱਕ ਗੱਡੀ ਜ਼ਰੂਰ ਲੈ ਲਾ, ਠੀਕ ਆ। ਨਾਲ ਤਾਂ ਮੇਰੇ ਸ਼ੌਂਕ ਪੂਰੇ ਹੋ ਜਾਣਗੇ, ਨਾਲੇ ਆਪਾਂ ਬਾਹਰ ਅੰਦਰ ਜਾਇਆ ਕਰਾਂਗੇ ਗੱਡੀ 'ਤੇ। ਨਾਲੇ ਆਹ ਟੁੱਟੇ ਜਿਹੇ ਮੋਟਰਸਾਈਕਲ 'ਤੇ ਕਿੰਨਾ ਕੁ ਚਿਰ ਜਾਵਾਂਗੇ ਆਪਾਂ।
ਮੇਰੀ ਗੱਲ ਸੁਣੋ ਜੀ, ਮੇਰੇ ਡੈਡੀ ਕੋਲ ਤਾਂ ਇੰਨੇ ਪੈਸੇ ਵੀ ਹੈ ਨਹੀਂ ਜਿਹੜਾ ਗੱਡੀ ਲੈ ਕੇ ਦੇ ਦੇਣ। ਮੇਰੇ ਡੈਡੀ ਨੇ ਤਾਂ ਇੱਕ ਕਿੱਲਾ ਵੇਚ ਕੇ ਮੇਰਾ ਵਿਆਹ ਕੀਤਾ ਤੇ ਜਿਹੜਾ ਦੂਜਾ ਕਿੱਲਾ ਸੀ ਉਹ ਲਿਮਟ 'ਤੇ ਰਹਿ ਗਿਆ। ਤੁਹਾਨੂੰ ਵੀ ਪਤਾ ਮੇਰੀਆਂ ਦੋ ਭੈਣਾਂ ਨੇ, ਉਹਨਾਂ ਦਾ ਵਿਆਹ ਪਤਾ ਨਹੀਂ ਡੈਡੀ ਕਿਵੇਂ ਕਰਨਗੇ। ਮੇਰੇ ਡੈਡੀ ਨਹੀਂ ਦੇ ਸਕਦੇ।
ਇਹਦਾ ਮਤਲਬ ਤੂੰ ਕੁਛ ਲਿਆਉਂਦੀ ਨਹੀਂ?
ਨਹੀਂ ਜੀ।
ਤੇ ਚੱਲ ਫਿਰ ਉਦੋਂ ਚੱਕ ਟੱਟ ਟੰਡ ਫੋੜੀ ਜੀ ਆਪਦੀ ਤੇ ਚੱਲ ਚੱਲਦੀ ਲੱਗ ਉਰੋਂ, ਤੁਰਦੀ ਲੱਗ ਉਰੋਂ।
ਨਹੀਂ ਜੀ, ਤੁਸੀਂ ਐ ਨਾ ਕਰੋ, ਮੈਂ ਤੁਹਾਡੇ ਪੈਰੀਂ ਹੱਥ ਨਾਲ।
ਤੂੰ ਮੇਰੇ ਬਾਹਲੇ ਪੈਰੀ ਹੱਥ ਹੀ ਨਾ ਲਾ, ਤੁਰਦੀ ਲੱਗ। ਜੇ ਨਹੀਂ ਗੱਡੀ ਲਿਆਉਣੀ, ਇੱਕੋ ਹੀ ਸਵਾਲ ਪਾਇਆ ਤੁਹਾਨੂੰ ਮੈਂ,
ਨਾ ਜੀ, ਮੇਰੇ ਤੇ ਇੰਨਾ ਜ਼ੁਲਮ ਨਾ ਕਰੋ, ਮੈਨੂੰ ਇੱਕ ਦਿਨ ਦੇ ਦਿਓ, ਮੈਂ ਆਪਣੇ ਡੈਡੀ ਨਾਲ ਗੱਲ ਕਰਕੇ ਦੱਸੂ ਫਿਰ ਤੁਹਾਨੂੰ।
ਹੁਣ ਆਊ ਸਵਾਦ, ਜਿਆਦੇ ਮਸਤੀ ਫਿਰਦੀ ਸੀ ਨਾ।
ਤੈਨੂੰ ਇੱਕ ਦਿਨ ਦਾ ਟਾਈਮ ਆ, ਠੀਕ ਆ? ਆਪਦੀ ਗੱਲ ਕਰ ਲੈ ਆਪਦੇ ਪਿਓ ਨਾਲ, ਤੇ ਨਹੀਂ ਫਿਰ ਇੱਥੋਂ ਤੜਕੇ ਤੈਨੂੰ ਪਤਾ ਹੀ ਆ ਫਿਰ ਕਿਵੇਂ ਭੇਜੂ ਮੈਂ ਤੈਨੂੰ।
ਨਹੀਂ ਨਹੀਂ ਜੀ, ਮੈਂ ਗੱਲ ਕਰਕੇ ਤੁਹਾਨੂੰ ਦੱਸ ਦੂੰਗੀ।
ਕਰ ਲੈ ਆਪਦੀ ਗੱਲ।
ਹੈ, ਨੂੰਹ ਰਾਣੀ ਨੂੰ ਕੀ ਹੋ ਗਿਆ? ਓਏ, ਇਹਨੂੰ ਕੀ ਹੋ ਗਿਆ? ਓਏ ਉਹ ਲੱਖੇ, ਉਹ ਉਹ ਕਿੱਥੇ ਹੋ ਤੁਸੀਂ? ਆ ਦੇਖੋ ਕੀ ਹੋਇਆ ਪਿਆ ਬਹੂ ਨੂੰ। ਪਾਣੀ ਲੈ ਕੇ ਆਵਾਂ, ਖੜ ਜਾ। ਉਹ ਕਿੱਧਰ ਮਰ ਗਏ? ਉਹ ਸੁਣ ਲਓ, ਖੜਾ ਹੋ ਪੁੱਤ, ਖੜਾ ਹੋ ਪੁੱਤ। ਕੀ ਗੱਲ ਹੋ ਗਈ ਬੇਟਾ? ਕੀ ਹੋ ਗਿਆ ਪੁੱਤ? ਪੁੱਤ ਰੋਣਾ, ਮੈਨੂੰ ਗੱਲ ਦੱਸ, ਗੱਲ ਕੀ ਹੈ?
ਡੈਡੀ, ਅੱਜ ਲੱਖੇ ਨੇ ਮੇਰੇ ਤੇ ਹੱਥ ਚੁੱਕਿਆ, ਕਹਿੰਦਾ ਘਰੋਂ ਬਾਹਰ ਨਿਕਲ ਜਾ ਜੇ ਕੁਝ ਲੈ ਕੇ ਨਹੀਂ ਆਉਣਾ।
ਇਹਨਾਂ ਦੀ ਇਹ ਮਜਾਲ, ਇਹ ਜ਼ਾਲਮ ਨਾ, ਆਹ ਜ਼ਾਲਮਾਂ ਨੇ ਇਹ ਵੀ ਕਰਤਾ। ਮੈਨੂੰ ਐ ਨਹੀਂ ਪਤਾ ਵੀ ਕਿਸੇ ਗਰੀਬ ਦੀ ਧੀ ਨੂੰ ਤੰਗ ਨਹੀਂ ਕੀਤਾ ਜਾਂਦਾ। ਇਹ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਚੱਲ ਪੁੱਤ, ਮੈਂ ਕਰਦਾ ਤੇਰੇ ਡੈਡੀ ਨੂੰ ਫੋਨ।
ਨਹੀਂ ਨਹੀਂ ਡੈਡੀ, ਮੇਰੇ ਡੈਡੀ ਨੂੰ ਫੋਨ ਨਾ ਕਰਿਓ।
ਚੱਲ ਪੁੱਤ, ਤੂੰ ਉੱਤੇ ਬੈਠ, ਇੱਧਰ ਉੱਤੇ ਬੈਠ ਪੁੱਤ।
ਉਹਨਾਂ ਤੋਂ ਇਹ ਸਹਿ ਨਹੀਂ ਹੋਣਾ ਕਿ ਉਹਨਾਂ ਦੀ ਧੀ ਨੂੰ ਇੰਨਾ ਦੁੱਖ ਦਿੱਤਾ ਜਾ ਰਿਹਾ ਹੈਗਾ।
ਭਾਈ, ਤੂੰ ਹੀ ਕਿਸੇ ਚੰਗੇ ਖਾਨਦਾਨ ਦੀ ਧੀ ਹੈਗੀ, ਜੇ ਕੋਈ ਇੰਨਾ ਕੁਛ ਸਹਿ ਕੇ ਵੀ ਹਜੇ ਵੀ ਆਪਦੇ ਮਾਂ ਪਿਓ ਤੱਕ ਗੱਲ ਨਹੀਂ ਪਹੁੰਚਾਉਂਦੀ। ਨਹੀਂ ਤਾਂ ਇਹਨਾਂ ਜ਼ਾਲਮਾਂ ਨੇ ਤਾਂ ਕੋਈ ਆਪਦੀ ਕਸਰ ਛੱਡੀ ਹੋਈ ਨਹੀਂ।
ਕੋਈ ਗੱਲ ਨਹੀਂ ਡੈਡੀ ਜੀ, ਇਹ ਵੀ ਮੇਰੀ ਮਾਂ ਨੇ ਤੇ ਮੈਂ ਸਹਿ ਸਕਦੀ ਆ। ਕੋਈ ਨਹੀਂ, ਮੇਰੇ 'ਚ ਇੰਨਾ ਸਬਰ ਤਾਂ ਹੈਗਾ ਗਾ।
ਇਹਨਾਂ ਨੂੰ ਸ਼ਰਮ ਚਾਹੀਦੀ ਹੈ। ਤੂੰ ਦੇਖ ਲੈ, ਤੂੰ ਫੇਰ ਵੀ ਕੀ ਸੋਚਦੀ ਹੈ, ਤੇ ਇਹ ਇਹ ਤੇਰੇ ਨਾਲ ਕਿਹੋ ਜਿਹਾ ਵਰਤਾਵ ਕਰਦੇ ਨੇ।
ਬਾਪੂ ਜੀ, ਇਹਦੇ 'ਚ ਮੇਰਾ ਕੀ ਕਸੂਰ ਹੈ? ਜੇ ਮੈਂ ਗਰੀਬ ਘਰੋਂ ਆ, ਮੇਰੇ ਮਾਪਿਓ ਨਹੀਂ ਦੇ ਸਕਦੇ ਮੈਨੂੰ ਦਾਜ, ਤੇ ਮੇਰੇ ਤੇ ਕਿਉਂ ਜ਼ੁਲਮ ਕੀਤਾ ਜਾ ਰਿਹਾ ਹੈਗਾ?
ਉਹ ਪੁੱਤ, ਇਹਨਾਂ ਚੀਜ਼ਾਂ ਦੇ ਤਾਂ ਮੈਂ ਵੀ ਉਲਟਾ ਆ ਦਾਜ ਦਹੇਜ ਵਾਲੀਆਂ ਗੱਲਾਂ ਦੇ, ਪਰ ਇਹ ਤਾਂ ਤੇਰੀ ਸੱਸ ਹੀ ਕਲਸ਼ਣੀ ਹੈ ਜਿਹਦਾ ਢਿੱਡ ਹੀ ਨਹੀਂ ਭਰਦਾ। ਇਹਨੂੰ ਐ ਨਹੀਂ ਪਤਾ ਵੀ ਘਰ 'ਚ ਦੱਸ ਕੀ ਨਹੀਂ ਹੈਗਾ ਆਪਣੇ ਘਰ 'ਚ, ਜਿਹੜਾ ਇਹ ਇੰਨਾ ਲਾਲਚ ਕਰਦੀ ਹੈ। ਚੱਲ ਕੋਈ ਨਾ ਪੁੱਤ, ਪਰਮਾਤਮਾ ਤਾਂ ਦੇਖਦਾ ਹੀ ਹੈ। ਤੂੰ ਐ ਕਰ ਪੁੱਤ, ਜਾ ਆਰਾਮ ਕਰ ਤੂੰ। ਇਹਨਾਂ ਦਾ ਨਹੀਂ ਮੁੱਕਦਾ ਕੰਮ ਇਹ, ਪਤਾ ਨਹੀਂ ਇਹਦਾ ਕਦੋਂ ਢਿੱਡ ਭਰੂਗਾ, ਕਦੋਂ ਇਹ ਦਾਜ ਨਾਲ ਰੱਜੂਗੀ।
ਬੇ ਮੁੰਡਿਆ, ਉਰੇ ਆ, ਮੇਰੀ ਗੱਲ ਸੁਣ।
ਹਾਂ ਮੰਮੀ। ਹਾਂ ਮੰਮੀ, ਬੋਲ।
ਨੇਹਾ ਨਾਲ ਕਰੀ ਸੀ ਗੱਲ?
ਹਾਂ, ਕਰੀ ਸੀ।
ਕੀ ਕਹਿੰਦੀ ਫਿਰ?
ਉਹ ਕਹਿੰਦੀ ਮੈਨੂੰ ਇੱਕ ਦਿਨ ਦਾ ਟਾਈਮ ਦੇ।
ਉਹ ਤਾਂ ਇੱਕ ਦਿਨ ਦਾ ਇੱਕ ਦਿਨ ਦਾ ਟਾਈਮ ਹੀ ਕਰੀ ਜਾਂਦੀ ਆ। ਜਾਂ ਬਾਹਰ ਜਾ ਕੇ ਗੱਲ ਕਰ। ਨਾਲੇ ਮੇਰੀ ਗੱਲ ਸੁਣ, ਉਹਨੂੰ ਤਾਂ ਕੁਛ ਕਹੀ ਨਾ, ਹੱਥ ਹੁੱਥ ਤਾਂ ਉਹਦੇ ਲਾਈ ਨਾ ਦੇਖ। ਤੂੰ ਪਿਆਰ ਜੇ ਨਾਲ ਗੱਲ ਕਰ, ਕਹਦੇ ਮੰਗਾਉਣੀ ਹੈ ਕਿ ਕੁਛ ਨਾ। ਜਾਂ ਕਹਿ ਨਹੀਂ, ਮੈਂ ਦੇਖੂ ਫਿਰ ਕੀ ਕਰਦੀ ਹੈਗੀ।
ਚੱਲ ਮੈਂ ਕਰਦਾ ਗੱਲ।
ਜਾਨ ਦੁਖੀ ਕਰ ਛੱਡੀ ਐ, ਤੇਰਾ ਤਾਂ ਇੱਕ ਦਿਨ ਆਉਂਦਾ ਹੀ ਨਹੀਂ ਹੈਗਾ।
ਓਏ ਹਾਂ, ਫਿਰ ਕਰੀ ਆਪਦੇ ਪਿਓ ਨਾਲ ਗੱਲ?
ਹਾਂਜੀ, ਕੀਤੀ ਸੀ। ਉਹ ਕਹਿੰਦੇ ਕੋਈ ਨਹੀਂ, ਥੋੜ੍ਹੇ ਕੁ ਦਿਨ ਰੁਕ ਜਾਓ, ਦੇ ਦਾਂਗੇ ਸਮਾਨ।
ਉਹ ਮੈਥੋਂ ਤੇਰੇ ਰੋਜ਼ ਦੇ ਬਹਾਨੇ ਝੱਲੇ ਨਹੀਂ ਜਾਂਦੇ, ਠੀਕ ਆ? ਜਾਂ ਤਾਂ ਮੈਨੂੰ ਹਾਂ ਜਾਂ ਨਾ ਵਿੱਚ ਜਵਾਬ ਦੇ, ਤੇ ਮੇਰਾ ਘਰੋਂ ਨਿਕਲਣਾ ਔਖਾ ਹੋਇਆ ਪਿਆ।
ਤੁਹਾਨੂੰ ਪਤਾ ਤਾਂ ਹੈਗਾ ਜੀ, ਮੇਰੇ ਡੈਡੀ ਨਹੀਂ ਇੰਨਾ ਕੁਝ ਦੇ ਸਕਦੇ। ਤੁਸੀਂ ਥੋੜੇ ਦਿਨ ਤਾਂ ਵੇਟ ਕਰ ਲਓ।
ਮੈਥੋਂ ਨਹੀਂ ਵੇਟ ਹੁੰਦੀ ਤੇਰੀ, ਰੋਜ਼ ਦੇ ਬਹਾਨੇ ਤੇਰੇ ਸੁਣ ਸੁਣ ਕੇ ਅੱਕਿਆ ਪਿਆ ਮੈਂ। ਮੈਨੂੰ ਗੱਡੀ ਚਾਹੀਦੀ ਆ ਤਾਂ ਚਾਹੀਦੀ ਆ, ਸਮਝ ਗਈ?
ਨਹੀਂ ਲਿਆ ਕੇ ਦੇ ਸਕਦੀ ਮੈਂ।
ਕਿਵੇਂ ਨਹੀਂ ਲੈ ਕੇ ਦਿੰਦੀ ਤੂੰ?
ਨੀ ਤੂੰ ਸਾਡੇ ਨਾਲ ਜ਼ਬਾਨ ਲੜਾਉਣੀ ਐ ਕਲੈਣੀ ਐ? ਹੈਂ? ਇੱਕ ਤਾਂ ਤੈਨੂੰ ਅਸੀਂ ਘਰੇ ਬੈਠ ਬਾਰੀ ਬੈਠੇ ਤੂੰ ਇੰਨਾ ਸ਼ੁਕਰ ਕਰ ਲੈ, ਹਜੇ ਜ਼ਬਾਨ ਲੜਾਉਣੀ ਐ ਤੂੰ? ਹੈ ਦਫਾ ਹੋਣੀ, ਕਿੱਥੋਂ ਪੇਸ਼ ਪਈ ਐ? ਸਾਰੇ ਸਰੀਕੇ 'ਚ ਨੱਕ ਵਢਾ ਕੇ ਰੱਖਦੀ।
ਚੱਲ ਚੱਲ।
ਚੱਲ ਕੱਢ ਘਰੋਂ, ਚੱਲ ਦਫਾ ਹੋਣੀ, ਸਾਡੇ ਘਰ 'ਚ ਤੇਰੇ ਲਈ ਕੋਈ ਜਗ੍ਹਾ ਨਹੀਂ। ਇਸ ਘਰੇ ਬਣੇਗੀ ਨਾ ਤਾਂ ਕੁਛ ਲੈ ਕੇ ਬਣੇਗੀ, ਨਿਕਲ ਜਾ।
ਹੈਂ ਨੇਹਾ, ਨੇਹਾ ਪੁੱਤ, ਕੀ ਗੱਲ ਹੋ ਗਈ? ਹੈਂ? ਤੂੰ ਰੋਂਦਾ ਕਿਉਂ ਪੁੱਤ? ਤੈਨੂੰ ਕਿਉਂ ਮਾਰਦੇ ਆ? ਭੈਣ ਜੀ, ਤੁਸੀਂ ਦੱਸੋ ਤਾਂ ਸਹੀ ਮੇਰੀ ਧੀ ਤੋਂ ਕੀ ਗਲਤੀ ਹੋਈ ਹੈ? ਜੇ ਕੋਈ ਗਲਤੀ ਹੋਈ ਹੈ ਨਾ, ਮੈਨੂੰ ਦੱਸੋ, ਮੈਂ ਇੱਥੇ ਹੀ ਦੱਬ ਦੂੰ ਉਹਨੂੰ ਮਾਰ ਕੇ। ਕੀ ਗਲਤੀ ਹੋਈ ਹੈ ਜੀ?
ਗਲਤੀ ਇਹ ਤੋਂ ਨਹੀਂ, ਗਲਤੀ ਸੋਡੇ ਤੋਂ ਹੋਈ ਐ ਨਾ। ਜੇ ਐਡੇ ਹੀ ਸ਼ੌਂਕ ਸੀ ਆਪਦੀ ਧੀ ਸਰਦਾਰਾਂ ਦੇ ਘਰੇ ਵਿਆਹੁਣ ਦਾ, ਤਾਂ ਫਿਰ ਦੇ ਦਿੰਦੇ ਨਾ ਸਮਾਨ। ਕੁਛ ਵੀ ਨਹੀਂ ਦਿੱਤਾ ਨੰਗ ਮਲੰਗਾ ਨੇ, ਮਾੜਾ ਮੋਟਾ ਤਾਂ ਸੋਚ ਲੈਂਦੇ। ਕਿੱਥੋਂ ਬਾਦ ਪੈ ਗਏ ਸਾਡੇ।
ਭੈਣ ਜੀ, ਮੈਂ ਤਾਂ ਆਪਦੇ ਬੰਨਿਓ ਪੂਰੀ ਬਾਹ ਲਾਈ ਸੀ ਤੇ ਬਾਕੀ ਸਿਰੇ ਤੁਸੀਂ ਦੱਸੋ ਕੀ ਰਹਿੰਦਾ, ਅਸੀਂ ਉਹ ਸਭ ਕੁਝ ਦੇ ਦਾਂਗੇ, ਪਰ ਮੇਰੀ ਧੀ ਨੂੰ ਧੱਕੇ ਕਿਉਂ ਮਾਰਦੇ ਹੋ? ਜੇ ਇਹ ਗੱਲ ਸੀ ਤਾਂ ਤੁਸੀਂ ਮੈਨੂੰ ਬਹਿ ਕੇ ਦੱਸ ਦਿੰਦੇ। ਹਾਂ ਸਰਦਾਰ ਜੀ, ਦੱਸੋ ਕੀ ਚਾਹੀਦਾ ਤੁਹਾਨੂੰ ਦਾਜ 'ਚ, ਮੈਂ ਸਭ ਕੁਝ ਦੇ ਦੂੰਗਾ ਜੀ।
ਉਹ ਨਾ ਜੀ, ਤੁਸੀਂ ਐ ਨਾ ਕਹੋ, ਮੈਨੂੰ ਕੁਝ ਨਹੀਂ ਚਾਹੀਦਾ। ਜਿਹਨੇ ਆਪਦੀ ਧੀ ਦੇ ਦਿੱਤੀ, ਉਹਨੇ ਆਪਦਾ ਸਾਰਾ ਧਨ ਦੌਲਤ ਦਿੱਤਾ, ਪਰ ਇਹਨਾਂ ਲਾਲਚੀ ਲੋਕਾਂ ਦਾ ਮੂੰਹ ਕਦੇ ਨਹੀਂ ਭਰ ਹੁੰਦਾ। ਭਾਈ ਸਾਹਿਬ, ਮੈਨੂੰ ਮਾਫ ਕਰ ਦਿਓ, ਮੇਰੀ ਇਸ ਘਰ ਵਿੱਚ ਚਲਦੀ ਨਹੀਂ।
ਪਰ ਸਰਦਾਰ ਸਾਹਿਬ, ਮੈਂ ਆਪਦੀ ਧੀ ਦਾ ਘਰ ਵਸਾਉਣ ਲਈ ਸਭ ਕੁਝ ਦੇ ਦਿਆਂਗਾ, ਪਰ ਮੇਰੀ ਧੀ ਨੂੰ ਰੱਖ ਲਓ।
ਤੇਰੀ ਧੀ ਨੂੰ ਅਸੀਂ ਐ ਨਹੀਂ ਰੱਖਦੇ ਜਿਵੇਂ ਹੱਥ ਜੋੜ ਕੇ ਖੜ ਗਿਆ। ਪਹਿਲਾਂ ਮੇਰੇ ਘਰੇ ਨਾ ਗੱਡੀ ਆਉਣੀ ਚਾਹੀਦੀ ਐ ਤੇ ਟਰੱਕ ਭਰਿਆ ਦਾਜ ਦਾ, ਸਮਝ ਗਿਆ? ਫੇਰ ਆਪਦੀ ਕੁੜੀ ਨੂੰ ਇੱਥੇ ਛੱਡੀ, ਨਹੀਂ ਇਹ ਮੈਂ ਇਹਦੇ ਲਈ ਕੋਈ ਜਗ੍ਹਾ ਨਹੀਂ ਇਸ ਘਰ 'ਚ।
ਠੀਕ ਹੈ ਭੈਣ ਜੀ, ਮੈਨੂੰ ਦਸ ਪੰਦਰਾਂ ਦਿਨ ਤਾਂ ਦੇ ਦਿਓ।
ਦਸ ਪੰਦਰਾਂ ਦਿਨ? ਵੇ ਮੈਥੋਂ ਤਾਂ ਦਸ ਪੰਦਰਾਂ ਮਿੰਟ ਨਹੀਂ ਖੜੀਦਾ।
ਹਾਂ
ਚੁੱਪ ਕਰਕੇ ਨਾ ਮੈਨੂੰ ਇੱਕ ਦੋ ਦਿਨਾਂ 'ਚ ਸਾਰਾ ਸਮਾਨ ਚਾਹੀਦਾ, ਨਾਲੇ ਮੇਰੇ ਪੁੱਤ ਲਈ ਗੱਡੀ।
ਬਾਪੂ ਜੀ, ਦਾਜ ਦੇ ਦਿਓ ਮੈਨੂੰ।
ਹਾਂ ਪੁੱਤ,
ਜੇ ਤੁਸੀਂ ਅੱਜ ਦਾਜ ਨਾ ਨਾ ਦਿੱਤਾ ਤਾਂ ਤੁਹਾਡੀ ਧੀ ਦਾ ਘਰ ਉੱਜੜ ਜੂਗਾ।
ਕੋਈ ਨਹੀਂ ਪੁੱਤ।
ਬਾਪੂ, ਤੂੰ ਭਾਵੇਂ ਆਪਦੇ ਆਪ ਨੂੰ ਵੇਚ ਦੇ, ਪਰ ਮੇਰਾ ਘਰ ਵਸਾ ਦੇ ਬਾਪੂ, ਮੇਰੀ ਜ਼ਿੰਦਗੀ ਖਰਾਬ ਹੋ ਜੂਗੀ।
ਠੀਕ ਹੈ, ਠੀਕ ਹੈ ਪੁੱਤ, ਮੈਂ ਆਪਣੀ ਧੀ ਦਾ ਘਰ ਵਸਾਉਣ ਲਈ ਨਾ ਆਪਣੇ ਆਪ ਨੂੰ ਵੀ ਵੇਚ ਦਿਆਂਗਾ, ਪਰ ਮੇਰੀ ਧੀ ਦਾ ਘਰ ਵਸਦਾ ਰੱਖਾਂਗਾ। ਧੀਏ, ਚੁੱਪ ਕਰ ਜਾ, ਮੈਂ ਸਭ ਕੁਝ ਦੇ ਦਿਆਂਗਾ ਜੀ। ਠੀਕ, ਪਰ ਮੇਰੀ ਧੀ ਨੂੰ ਰੱਖ ਲਓ, ਮੈਂ ਸਭ ਕੁਝ ਦੇ ਦਿਆਂਗਾ ਜੀ। ਤੁਸੀਂ ਦੱਸੋ ਤਾਂ ਸਹੀ ਕੀ ਚਾਹੀਦਾ।
ਦੱਸ ਤਾਂ ਦਿੱਤਾ ਕੀ ਚਾਹੀਦਾ ਆ, ਬਾਰ-ਬਾਰ ਪੁੱਛੇ ਦਾ ਕੀ ਫਾਇਦਾ?
ਭੈਣ ਜੀ, ਮੇਰੀ ਬੇਨਤੀ ਤਾਂ ਸੁਣੋ, ਜੇ ਤੁਸੀਂ ਪੰਦਰਾਂ ਦਿਨ ਨਹੀਂ ਦਿੰਦੇ ਤਾਂ ਹਫ਼ਤਾ ਤਾਂ ਦਿਓ। ਮੇਰੀ ਗੱਲ ਸੁਣ, ਮੈਂ ਤਿੰਨ ਧੀਆਂ ਦਾ ਬਾਪ ਹਾਂ, ਕਰਜ਼ਾਈ ਹਾਂ। ਪਹਿਲਾਂ ਵੀ ਮੈਂ ਕਿੱਲਾ ਵੇਚ ਕੇ ਇਸ ਮੇਰੀ ਧੀ ਦਾ ਵਿਆਹ ਕੀਤਾ ਹੈ ਤੇ ਹਜੇ ਮੇਰਾ ਕਰਜ਼ਾ ਹਿਸਾਬ 'ਚ ਵੀ ਨਹੀਂ। ਮੈਨੂੰ ਖਿਮਾ ਕਰੋ, ਕੋਈ ਨਹੀਂ, ਮੈਂ ਸਭ ਕੁਝ ਦੇ ਦੂੰਗਾ ਜੋ ਵੀ ਤੁਸੀਂ ਕਹੋਗੇ, ਪਰ ਮੇਰੀ ਧੀ ਦਾ ਗਸ- ਘਰ ਬਸਣਾ ਚਾਹੀਦਾ।
ਫਿਰ ਕੋਈ ਬਰਾਬਰ ਦਾ ਲੱਭਣਾ ਸੀ, ਆ ਸਾਡੇ ਮੱਥੇ ਹੀ ਲੱਗਣਾ ਸੀ ਤੁਸੀਂ। ਚੱਲ ਕੋਈ ਨਾ, ਜੇ ਹਫਤਾ ਕਹਿੰਦੇ ਹੋ ਨਾ, ਮੈਂ ਹਫਤਾ ਰੁਕ ਜਾਨੀ ਆ, ਪਰ ਸੱਤ ਦਿਨਾਂ ਤੋਂ ਬਾਅਦ ਅੱਠਵਾਂ ਦਿਨ ਨਹੀਂ ਆਉਣਾ ਚਾਹੀਦਾ। ਪੂਰੇ ਸੱਤ ਦਿਨਾਂ ਬਾਅਦ ਮੇਰੇ ਘਰੇ ਸਾਰਾ ਸਮਾਨ ਹੋਣਾ ਚਾਹੀਦਾ ਹੈ।
ਠੀਕ ਹੈ ਭੈਣ ਜੀ। ਨੇਹਾ,
ਬਾਪੂ, ਆ ਜਾ, ਉੱਥੇ ਬਹਿ ਜਾ।
ਚੱਲ ਪੁੱਤ।
ਭਾਈ ਸਾਹਿਬ, ਤੁਹਾਡਾ ਇੱਥੋਂ ਜਾਣਾ ਹੀ ਚੰਗਾ ਹੈ।
ਹਾਂਜੀ।
ਨਾਲੇ ਜਿਹੜੀ ਮੰਗ ਅਸੀਂ ਰੱਖੀ ਹੈ ਨਾ, ਜਲਦੀ ਤੋਂ ਜਲਦੀ ਪੂਰੀ ਕਰੋ।
ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ, ਮੈਂ ਛੇਤੀ। ਚੰਗਾ ਪੁੱਤ, ਮੈਂ ਛੇਤੀ ਸਮਾਨ ਲੈ ਕੇ ਆਊਂ। ਜਾ, ਠੀਕ ਹੈ ਜੀ। ਚੁੱਪ ਕਰ, ਮੈਂ ਛੇਤੀ ਤੇਰਾ ਦਾਜ ਲੈ ਕੇ ਆਉਂਗਾ। ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ ਮੇਰੀ ਧੀ, ਮੈਂ ਛੇਤੀ ਦਾਜ ਲੈ ਕੇ ਆਵਾਂਗਾ।
ਰੱਬਾ, ਤੂੰ ਮੈਨੂੰ ਕਿਉਂ ਗਰੀਬ ਘਰੇ ਜਨਮ ਦਿੱਤਾ ਗਾ? ਮੈਨੂੰ ਵਧੀਆ ਘਰੇ ਜਨਮ ਦੇ ਦਿੰਦਾ ਜਾਂ ਫਿਰ ਮੈਨੂੰ ਸਹੁਰਾ ਘਰ ਹੀ ਵਧੀਆ ਦੇ ਦਿੰਦਾ, ਮੇਰੀ ਜ਼ਿੰਦਗੀ ਤਾਂ ਨਾ ਖਰਾਬ ਹੁੰਦੀ।